ਜਿੱਦੇ ਨੂੰ ਗ੍ਰੈਜੂਏਸ਼ਨ ਕਰਨੀ ਹੈ, ਤੁਹਾਡੀ ਜੌਬ ਲੱਗੀ ਲਗਾਈ ਤੇ ਤੁਸੀਂ ਰਿਟਾਇਰ ਹੋਵੋਗੇ। ਜਿੱਥੋਂ ਤੁਸੀਂ ਕੰਮ ਛੱਡ ਕੇ ਜਾਓਗੇ, ਉੱਥੋਂ ਤੁਹਾਡੇ ਬੱਚਿਆਂ ਨੇ ਚਾਲੂ ਕਰਨਾ। ਜੇ ਅੱਜ ਤੁਸੀਂ ਕਰੋੜ ਰੁਪਏ ਦਾ ਫਾਰਮ ਛੱਡ ਕੇ ਜਾਂਦੇ ਹੋ, ਤੁਹਾਡੇ ਬੱਚੇ ਨੇ ਕਰੋੜ ਰੁਪਏ ਤੋਂ ਲਾਗੂ ਕਰਨਾ ਹੋਊ। ਤੇ ਪਰ ਜੇ ਜੌਬ ਵਾਲਾ ਪਾਸਾ ਗਾ, ਜੇ ਅੱਜ ਤੁਹਾਡਾ ਮੁੰਡਾ ਕਿਸੇ ਵੀ ਪੋਸਟ ਤੋਂ ਰਿਟਾਇਰ ਹੁੰਦਾ ਤਾਂ ਉਹਦਾ ਬੱਚਾ ਗਾਹਾਂ ਉੱਥੋਂ ਨਹੀਂ ਚੱਲਦਾ, ਉਹ ਜ਼ੀਰੋ ਤੋਂ ਸ਼ੁਰੂ ਕਰੋ। ਇਸ ਲਈ ਆਪਦੇ ਬਿਜ਼ਨਸ ਕਰੋ। ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੈਸਾ ਉਹ ਲੋਕ ਕਮਾਉਂਦੇ ਨੇ ਜਿਹੜਾ ਬਿਜ਼ਨਸ ਕਰਦੇ ਨੇ। ਜਿਹੜੇ ਜੌਬ ਕਰਦੇ ਨੇ ਉਹਨਾਂ ਦਾ ਗੁਜ਼ਾਰਾ ਹੀ ਮਸਾਂ ਚੱਲਦਾ। ਇਸ ਲਈ ਜੌਬ ਵਾਲੇ ਖੇਤਰ 'ਚ ਨਾ ਜਾਓ, ਆਪਦੇ ਬਿਜ਼ਨਸ ਵਾਲੇ ਪਾਸੇ ਜਾਓ। ਕੋਈ ਇਹ ਨਹੀਂ ਵੀ ਆਪਾਂ ਐਨੀਮਲ ਦਾ ਕਰਨਾ, ਬੜੇ ਕੰਮ ਆ ਯਾਰ, ਬਿਜ਼ਨਸ ਕਰੋ ਬਸ ਜੋ ਵੀ ਕਰਨਾ। ਕਿਸੇ ਵੀ ਖੇਤਰ ਦੀ ਜਾਣਕਾਰੀ ਲੈਣੀ ਹੋਵੇ, ਆਪਾਂ ਦਾਤੇ ਦੀ ਮਿਹਰ ਨਾਲ ਆਲ ਰਾਊਂਡਰ, ਬਹੁਤ ਸਾਰੇ ਕਾਰੋਬਾਰ ਮੇਰੇ ਹੋਰ ਵੀ ਆ ਨਾਲ। ਜਦੋਂ ਮਰਜ਼ੀ ਆਓ, ਕਿਸੇ ਵੀ ਕੰਮ ਤੇ ਜਾਣਕਾਰੀ ਲੈਣੀ ਹੋਵੇ, ਫੁੱਲ ਜਾਣਕਾਰੀ ਮਿਲੂਗੀ। ਕਿਹੜੀ ਚੀਜ਼ ਕਿੱਥੋਂ ਮਿਲਦੀ ਆ, ਦੁਨੀਆ ਦੇ ਕਿਹੜੇ ਕੋਨੇ 'ਚ ਮਿਲਦੀ ਆ, ਕਿੱਥੇ ਵਿਕਦੀ ਆ, ਜਦੋਂ ਮਰਜ਼ੀ ਮੇਰੇ ਨਾਲ ਬੈਠ ਸਕਦਾ ਕੋਈ, ਪੂਰੀ ਮਦਦ ਕਰਾਂਗੇ ਤੁਹਾਡੀ।
ਡਾਕਟਰ ਸਾਹਿਬ, ਜਿਵੇਂ ਮੈਨੂੰ ਲੱਗਦਾ ਬਾਕੀ ਬਾਈ ਨੂੰ ਤਜਰਬਾ ਹੋਊਗਾ, ਜਿਹੜਾ ਬੱਕਰੀ ਪਾਲਣ ਦਾ ਕੰਟੈਕਟ ਆ ਸਾਡੇ ਯੂਟਿਊਬਰਾਂ ਵਾਸਤੇ, ਇਹ ਵੀ ਤੁਸੀਂ ਸਟਾਰਟ ਕਰਿਆ। ਜਦੋਂ ਮੈਂ ਦੇਖਦਾ ਸਭ ਤੋਂ ਪੁਰਾਣੀ ਵੀਡੀਓ, ਸਾਨੂੰ ਲੱਗਿਆ ਯਾਰ ਬੱਕਰੀਆਂ ਤੇ ਵੀ ਵੀਡੀਓ ਬਣ ਸਕਦੀ ਹੈ। ਇਹ ਵੀ ਸ਼ਾਇਦ ਪੰਜਾਬ ਨੂੰ ਤੁਸੀਂ ਦੱਸਿਆ ਜੀ, ਇਹਨਾਂ ਤੇ ਵੀ ਚੈਨਲ ਬਣਾ ਸਕਦੇ ਆਪਾਂ ਬੱਕਰੀ ਪਾਲਣ।
ਬਾਈ ਜੀ, ਤੁਸੀਂ ਦੇਖੋ, ਸਟਾਰਟਿੰਗ 'ਚ ਕੋਈ ਵੀ ਚੈਨਲ ਨਹੀਂ ਹੁੰਦਾ ਸੀ, ਇਕੱਲੀਆਂ ਮੇਰੀਆਂ ਆਪਦੀਆਂ ਵੀਡੀਓ ਆਉਂਦੀਆਂ ਸੀ। 2014 ਦੀ ਮੇਰਾ ਚੈਨਲ ਬਣਿਆ, ਉਹ ਮੇਰੀਆਂ ਵੀਡੀਓ ਚੱਲਦੀਆਂ ਸੀ, ਹੋਰ ਕਿਸੇ ਦੇ ਨਹੀਂ। ਜਾਂ ਸਾਊਥ ਸਾਈਡ ਦੇ ਸੀਗੇ। ਆਉਂਦੇ ਉਹਦੇ ਨਵੇਂ ਮੁੰਡੇ ਆਏ। ਤੁਸੀਂ ਦੇਖੋ ਵੀ ਕਿੱਡੇ ਕਿੱਡੇ ਚੈਨਲ ਅੱਜ ਸਾਰੇ ਤੁਸੀਂ ਮੇਰੇ ਮੂਹਰੇ ਖੜੇ ਹੋ, ਉਦਾਹਰਨ ਖੜੇ ਹੋ ਹਨਾ, ਵੀ ਕਿਸੇ ਦਿਨ ਤੁਸੀਂ ਜ਼ੀਰੋ ਤੋਂ ਸਟਾਰਟ ਹੋਏ, ਅੱਜ ਹੀਰੋ ਇਸ ਲਾਈਨ ਦੇ, ਤੁਹਾਨੂੰ ਲੋਕ ਜਾਣਦੇ ਆ, ਪਿਆਰ ਕਰਦੇ ਆ ਤੁਹਾਨੂੰ, ਤੁਹਾਡੀ ਹਰ ਇੱਕ ਵੀਡੀਓ ਨੂੰ ਫਾਲੋ ਕਰਦੇ ਆ। ਪਰ ਮੈਂ ਇੱਕ ਗੱਲ ਤੁਹਾਨੂੰ ਇੰਨੀ ਕੁ ਜ਼ਰੂਰ ਦੱਸਣਾ ਚਾਹੂੰਗਾ ਵੀ ਯਾਰ ਕੰਟੈਂਟ ਤੁਹਾਡਾ ਉਹ ਹੋਣਾ ਚਾਹੀਦਾ ਵੀ ਜਿਹੜਾ ਕਿਸੇ ਦਾ ਕੋਈ ਗਾਹਾਂ ਧੀ ਪੁੱਤ ਨੂੰ ਗਾਹਾਂ ਲੈ ਕੇ ਜਾਓ। ਚੰਦ ਪੈਸਾ ਖਾਤਰ ਕਦੇ ਆਪਾਂ ਇਹੋ ਜਿਹਾ ਕੰਟੈਂਟ ਨਾ ਪਾਓ ਕਿ ਆਪਣਾ ਆਉਣ ਵਾਲੇ ਭਵਿੱਖ ਨੂੰ ਤੇ ਜਿਹੜਾ ਹੁਣ ਮੌਜੂਦਾ ਭਵਿੱਖ ਆ ਉਹਨੂੰ ਵੀ ਆਪਾਂ ਖਤਮ ਕਰ ਦਈਏ। ਇਸ ਲਈ ਤੁਹਾਨੂੰ ਇੰਨੀ ਕੁ ਬੇਨਤੀ ਜ਼ਰੂਰ ਕਰੂੰਗਾ। ਬਾਕੀ ਸੂਝਵਾਨ ਹੋ ਤੁਸੀਂ, ਲੋਕਾਂ ਨਾਲ ਮਿਲਦੇ ਆ, ਤੁਸੀਂ ਸਿਆਣੇ ਹੋ ਇਸ ਗੱਲੋਂ ਵੀ ਕੰਟੈਂਟ ਦੀ ਆਪਦਾ ਜਿਹੜਾ ਤੁਹਾਡਾ ਉੱਚਾ ਹੋਣਾ ਚਾਹੀਦਾ। ਸੋਚ ਤੁਹਾਡੀ ਉੱਚੀ ਆ ਤਾਂ ਸਭ ਕੁਝ ਉੱਚਾ ਮਿਲੂਗਾ ਤੁਹਾਨੂੰ। ਇਸ ਲਈ ਘੱਟ ਕਰ ਲਓ, ਪਰ ਕਹਿੰਦੇ ਹੁੰਦੇ ਘੱਟ ਤੁਰੋ, ਤੁਰੋ ਮਾੜੇ ਦੇ ਨਾਲ, ਹਨਾ। ਐਵੇਂ ਨਹੀਂ ਲੋਕਾਂ ਦੇ ਮਗਰ ਧੂੜ 'ਚ ਟੱਟੂ ਉਡਾਈ ਜਾਓ ਵੀ ਆਹ ਚੱਕਤਾ ਉਹ ਚੱਕਤਾ, ਹਨਾ। ਇਹੋ ਜਿਹੇ ਕੰਮਾਂ ਤੋਂ ਬਚੋ ਤੇ ਚੈਨਲ ਚਲਾਓ ਜਿੰਨੇ ਵੀ ਤੁਹਾਡੇ, ਤੁਹਾਨੂੰ ਵਧੀਆ ਫਾਇਦਾ ਹੈ ਚੀਜ਼ 'ਚ, ਲੋਕਾਂ ਨੂੰ ਵੀ ਫਾਇਦਾ ਜਾਣਕਾਰੀ ਮਿਲੂਗੀ।
ਧੰਨਵਾਦ।
ਮਿਹਰਬਾਨੀ। ਨਾਲ ਝੰਡੇ ਗੱਡ ਜੋ ਵੀ ਦੁਨੀਆ ਤੁਹਾਨੂੰ ਯਾਦ ਰੱਖੇ ਵੀ ਇਹਨੇ ਕਰਿਆ, ਉਹਦੇ ਮਾਂ ਪਿਓ ਦਾ, ਦਾਦੇ ਪੜਦਾਦੇ ਦਾ ਨਾਂ ਰੋਸ਼ਨ ਕਰੂ। ਇਕੱਲੇ ਆਪਣਾ ਨਾਂ ਰੋਸ਼ਨ ਨਹੀਂ ਹੁੰਦਾ। ਅਗਲਾ ਕਹਿੰਦਾ ਫਲਾਨੇ ਦਾ ਮੁੰਡਾ, ਫਲਾਨੇ ਦਾ ਪੋਤਾ, ਤਿੰਨ ਚਾਰ ਪੀੜ੍ਹੀਆਂ ਦਾ ਬੰਦਾ ਨਾਂ ਰੋਸ਼ਨ ਕਰਦਾ। ਇਸ ਲਈ ਦੁਨੀਆ ਤੇ ਆਏ ਹੋ, ਉਸ ਦੁਨੀਆ ਨਾਲ ਵੱਖਰਾ ਕਰਕੇ ਜਾਓ। ਸਭ ਨੇ ਆਉਣਾ, ਸਭ ਨੇ ਦੁਨੀਆ ਤੋਂ ਜਾ ਜਾਣਾ। ਜੇ ਆਪਾਂ ਕੋਈ ਵੱਖਰਾ ਨਹੀਂ ਕਰਾਂਗੇ, ਪਸ਼ੂਆਂ ਤੇ ਆਪਣੇ 'ਚ ਕੋਈ ਫਰਕ ਨਹੀਂ। ਬੱਚੇ ਪਸ਼ੂ ਵੀ ਪਾਲਦੇ, ਆਪਾਂ ਵੀ ਪਾਲਦੇ ਹਾਂ, ਕੀ ਅੰਤਰ ਆ? ਜੇ ਦੁਨੀਆ 'ਚ ਵੱਖਰਾ ਕਰੋਗੇ ਤਾਂ ਬਹੁਤ ਅੰਤਰ ਹੈ ਇਹ ਚੀਜ਼ਾਂ ਦਾ। ਤੁਹਾਡੇ ਤੋਂ ਲੋਕ ਸਲਾਹਾਂ ਲੈਣ ਆਉਣਗੇ, ਤੁਹਾਡੇ ਘਰੇ ਆਉਣਗੇ, ਲੋਕ ਉਦਾਹਰਨਾਂ ਦੇਣਗੇ, ਰਿਸ਼ਤੇਦਾਰ ਉਦਾਹਰਨਾਂ ਦੇਣਗੇ, ਯਾਰ ਉਹਦੇ ਨੂੰ ਕੰਮ ਕਰੋ। ਇਸ ਲਈ ਕੰਮ ਜ਼ੀਰੋ ਤੋਂ ਕਰੋ, ਹੀਰੋ ਤੱਕ ਲੈ ਕੇ ਜਾਓ, ਉਹਨੂੰ ਟੌਪ ਕਰੋ, ਠੀਕ ਆ? ਕਿਉਂਕਿ ਜ਼ੀਰੋ ਆਪਾਂ ਹੈਗੇ ਆ ਕਿ ਏਕਾ ਹੀ ਨਾਲ ਲਾਉਣਾ ਹੁੰਦਾ, ਹਿੰਮਤ ਕਰੋ, ਏਕਾ ਸੌਖਾ ਹੀ ਲੱਗ ਜਾਂਦਾ, 2-3 ਸਾਲ ਦੀ ਮਿਹਨਤ 'ਚ ਹੀ ਲੱਗ ਜਾਂਦਾ, ਠੀਕ ਹੈ? ਟੌਪ ਤੇ ਜਾਓ, ਕੋਈ ਐਡੀ ਗੱਲ ਨਹੀਂ। ਸਾਡੇ ਕੋਈ ਸਹਿਯੋਗ ਦੀ ਲੋੜ ਆ, ਸਾਤੋਂ ਜਿਹੜੀ ਜਾਣਕਾਰੀ ਮਰਜ਼ੀ ਲਓ, ਮੱਝਾਂ ਦੀ, ਘੋੜੀਆਂ ਦੀ, ਗਾਵਾਂ ਦੀ, ਬੱਕਰੀਆਂ ਦੀ, ਡੌਗ ਦੀ, ਕਬੂਤਰਾਂ ਦੀ, ਮੁਰਗਿਆਂ ਦੀ, ਜੋ ਤੁਹਾਡਾ ਦਿਲ ਕਰਦਾ ਸਾਥੋਂ ਉਹ ਜਾਣਕਾਰੀਆਂ ਲਓ, ਪਰ ਕੰਮ ਤੁਸੀਂ ਕਰੋ।
ਠੀਕ ਹੈ, ਪਰਿਵਾਰ ਨੂੰ ਨਾਲ ਲੈ ਕੇ ਚੱਲੋ। ਘਰੇ ਲੇਡੀਜ਼ ਆਪਣੇ, ਉਹਨਾਂ ਨੂੰ ਵੀ ਕੰਮ ਕਰਾਓ ਨਾਲ। ਆਪਣੀਆਂ ਭੈਣਾਂ ਨੇ ਨਾਲ ਜਿਹੜੀਆਂ ਗ੍ਰੈਜੂਏਸ਼ਨ ਕਰ ਰਹੀਆਂ ਨੇ, ਉਹਨਾਂ ਨੂੰ ਘੋੜਿਆਂ ਵਾਲੇ ਖੇਤਰ 'ਚ ਲੈ ਕੇ ਆਓ। ਜੇ 10ਵੀਂ ਜਾਂ ਪਲੱਸ 2 'ਚ ਆਪਾਂ ਬੱਚਿਆਂ ਨੂੰ ਨਾਲ ਆਪਾਂ ਕਰ ਦਈਏ ਨਾ, ਸਟਾਰਟ ਕਰਾ ਦਈਏ, ਜਿੱਦਣ ਉਹਨਾਂ ਨੇ ਗ੍ਰੈਜੂਏਸ਼ਨ ਕਰਨੀ ਆ, ਉਦੋਂ ਵੱਡੇ ਵੱਡੇ ਫਾਰਮ ਬਣ ਜਾਂਦੇ ਆ ਉਹਨਾਂ ਦੇ। ਤੁਸੀਂ ਦੇਖੋਗੇ ਜਿਹੜਾ ਬੰਦੇ ਨੇ ਅੱਜ 10 ਲੱਖ ਰੁਪਈਆ ਲਾਇਆ, ਉਹ ਉਹਦੇ ਨੂੰ ਗ੍ਰੈਜੂਏਸ਼ਨ ਕਰਦੇ ਕਰਦੇ ਕਰੋੜ ਰੁਪਏ ਤੋਂ ਪਾਰ ਦਾ ਫਾਰਮ ਬਣ ਜਾਂਦਾ। ਜਿਹੜਾ ਦਾ ਮਰਜ਼ੀ ਕਰ ਲਿਓ। ਜੇ ਆ ਤਾਂ ਮੈਂ ਚੱਲਦਾ, ਕੰਮ ਵਾਲੇ ਬੰਦੇ ਦਾ ਮੈਂ ਇੰਨਾ ਕੁ ਲਾਗੂ ਆ, ਜੇ ਅਗਲਾ ਕਹਿੰਦੇ ਸਾਡਾ ਫਾਰਮ ਆ ਕੇ ਦੇਖ ਕੇ ਜਾ, ਮੈਂ ਗੱਡੀ ਚੱਕਦਾ ਤੇ ਜਾ ਕੇ ਦੱਸ ਕੇ ਆਉਂਦਾ। ਕੰਮ ਵਾਲੇ ਬੰਦੇ ਨੂੰ ਤਾਂ ਆਪਾਂ ਭੱਜ ਕੇ ਲੈਂਦੇ ਆ। ਥੋੜਾ ਮੈਂ ਗੁਰੇਜ਼ ਕਿਹੜੇ ਬੰਦੇ ਤੋਂ ਕਰਦਾ, ਜਿਹੜੇ ਸਿਰਫ ਲਿਫਾਫੇ ਆ ਵੀ ਕੰਮ ਕਰਨਾ ਨਾ ਹੋਵੇ, ਹਨਾ, ਗੱਲਾਂ ਮਾਰਦੇ ਹੋਣ, ਉਹ ਜਿਹਾ ਤੋਂ ਮੈਂ ਥੋੜਾ ਗੁਰੇਜ਼ ਕਰਦਾ। ਬਾਕੀ ਤਾਂ ਮੈਂ ਬਈ ਇੰਨਾ ਕੁ ਵਧੀਆ ਲੱਗਦੇ ਆ ਯਾਰ, ਕੰਮ ਕਰਨ ਵਾਲਾ ਬੰਦਾ ਹੋਵੇ ਤੇ ਜਿੱਥੇ ਵੀ ਆਪਾਂ ਨੂੰ ਅਗਲਾ ਬੁਲਾਉਂਦਾ ਆਪਾਂ ਜਾਂਦੇ ਆ। ਬਾਕੀ ਉੱਪਰ ਵਾਲੇ ਦੀ ਮਿਹਰ ਆ, ਪਿਆਰ ਆ ਸਾਰਿਆਂ ਦਾ। ਜਿਹੜਾ ਦੁਆਰੇ ਅੱਜ ਤੁਸੀਂ ਦੇਖ ਰਹੇ ਹੋ ਜੋਗੇ ਵਾਲਾ, ਪੂਰੀ ਠਾਠਾਂ ਮਾਰਦੀ ਮੰਡੀ ਭਰੀ ਹੋਈ ਆ। ਬਾਰਿਸ਼ ਹੋ ਰਹੀ ਆ, ਫਿਰ ਵੀ ਲੋਕ ਆਨੰਦ ਮਾਣ ਰਹੇ ਬਾਰਿਸ਼ ਦਾ ਵੀ ਤੇ ਮੰਡੀ ਦਾ ਵੀ। ਇਹ ਤੋਂ ਵਧੀਆ ਹੋਰ ਕੀ ਹੋਊ?
ਤੇ ਪਿੰਡ ਦੇ ਨੌਜਵਾਨਾਂ ਨੇ ਕਿਸੇ ਨੇ ਪਕੌੜਿਆਂ ਦੀ ਲਾ ਲਈ ਰੇਹੜੀ, ਕਿਸੇ ਨੇ ਚਾਹ ਦੀ ਲਾ ਲਈ, ਸਮਾਨ ਉਹ ਚੱਲੀ ਜਾਂਦਾ ਪਿਆ।
ਬਾਈ ਜੀ, ਸਿਰਫ ਤੇ ਸਿਰਫ ਪੈਸੇ ਨੂੰ ਸਲਾਮਾਂ ਨੇ ਅੱਜ। ਜੇ ਤੁਹਾਡੇ ਘਰੇ ਚੰਗੇ ਦਾਣੇ ਆ, ਚੰਗੀ ਤੁਹਾਡੇ ਕੋਲੇ ਕੋਠੀ ਆ, ਤਾਂ ਜਿਹੜਾ ਬਾਹਰਲਾ ਰਿਸ਼ਤੇਦਾਰ ਆ ਉਹ ਪਹਿਲਾਂ ਸਭ ਤੋਂ ਤੁਹਾਡੇ ਘਰੇ ਆਊਗਾ। ਤੇ ਜੇ ਤੁਹਾਡਾ ਕੱਚਾ ਘਰ ਆ, ਬੈਠਣ ਲਈ ਕਮਰਾ, ਤੇ ਬਾਹਰ ਵਾਲੇ ਬਾਹਰ ਦੀ ਬਾਹਰ ਮਿਲ ਜਾਣਗੇ, ਪਰ ਘਰੇ ਆ ਕੇ ਚਾਹ ਨਹੀਂ ਪੀਂਦੇ। ਭਾਵੇਂ ਤੁਹਾਡੇ ਕਿੰਨਾ ਵੀ ਨਜ਼ਦੀਕੀ ਰਿਸ਼ਤੇਦਾਰ ਆ, ਚਾਹੇ ਤੁਹਾਡੀ ਭੂਆ ਆ ਗਈ, ਚਾਹੇ ਤੁਹਾਡਾ ਫੁੱਫੜ ਆ, ਤੇ ਚਾਹੇ ਤੁਹਾਡੀ ਭੈਣ ਆ, ਤੇ ਚਾਹੇ ਤੁਹਾਡਾ ਭਾਈ ਆ, ਸਿਰਫ ਮਤਲਬ ਇੱਕ ਬਈ ਪੈਸੇ ਨੂੰ ਸਲਾਮ ਆ। ਜਿੱਦੇ ਤੁਹਾਡੇ ਘਰੇ ਦਾਣੇ ਮੁੱਕ ਗਏ, ਇਹਨੇ ਛੱਡਣ ਨਹੀਂ ਆਉਣਾ, ਅਗਲਾ ਉਹਦਾ ਫੋਨ ਚੱਕਣਾ ਹੀ ਬੰਦ ਕਰ ਦੇਣਾ। ਤੇ ਜੇ ਤੁਸੀਂ ਅਮੀਰੀ ਵੱਲ ਵੱਧਦੇ ਹੋ ਤਾਂ ਲੋਕ ਤੁਹਾਡੇ ਵੱਲ ਵੱਧਦੇ ਆ। ਇਹ ਚੁੰਬਕ ਦਾ ਤੇ ਲੋਹੇ ਵਾਲਾ ਕੰਮ ਆ। ਦੋਸਤੋ, ਆਪਣੇ ਆਪ ਨੂੰ ਕਾਮਯਾਬ ਕਰੋ, ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਦੁਨੀਆ ਤੇ ਦੁਬਾਰੇ ਦੁਬਾਰੇ ਨਹੀਂ ਆਉਣਾ, ਇੱਕ ਵਾਰੀ ਦੁਨੀਆ ਤੇ ਆਏ ਹੋ।